ਉਹ ਕਿਤੇ ਪਾਣੀ ਰੋੜ੍ਹ ਕੇ ਲੈ ਜਾਂਦਾ, ਕੋਈ ਸੋਕੇ 'ਚ ਤਰਸਦਾ ਰਹਿ ਜਾਂਦਾ। ਉਹ ਕਿਤੇ ਪਾਣੀ ਰੋੜ੍ਹ ਕੇ ਲੈ ਜਾਂਦਾ, ਕੋਈ ਸੋਕੇ 'ਚ ਤਰਸਦਾ ਰਹਿ ਜਾਂਦਾ। ਕਿਸੇ ਕੋਲ ਤਾਂ ਭਰੇ ਖਜ਼ਾਨੇ, ਕਿਸੇ ਕੋਲ ਤਾਂ ਭਰੇ ਖਜ਼ਾਨੇ, ਕਿਸੇ ਦਾ ਔਖਾ ਲੰਘਦਾ ਡੰਗ। ਇਹ ਵਾਹਿਗੁਰੂ ਦੇ ਰੰਗ ਓ ਲੋਕੋ, ਇਹ ਵਾਹਿਗੁਰੂ ਦੇ ਰੰਗ। ਜਿਹਦੇ ਕੋਲ ਸੌ ਕਦੇ, ਅੱਜ ਉਹ ਮਾਲਕ ਕਈ ਹਜ਼ਾਰਾਂ ਦੇ। ਜਿਹਦੇ ਕੋਲ ਸੌ ਕਦੇ, ਅੱਜ ਉਹ ਮਾਲਕ ਕਈ ਹਜ਼ਾਰਾਂ ਦੇ। ਇੱਥੇ ਸ਼ਾਹੂਕਾਰ ਵੀ ਡੁੱਬਦੇ ਨੇ, ਜੋ ਅਸਵਾਰ ਮੋਢੇ ਹੰਕਾਰਾਂ ਦੇ। ਹਾਏ ਆਪੇ ਮੱਤਾਂ ਮਾਰ ਦਿੰਦਾ, ਉਹ ਆਪੇ ਮੱਤਾਂ ਮਾਰ ਦਿੰਦਾ, ਆ ਕੇ ਆਪੇ ਖੜਦਾ ਸੰਗ। ਇਹ ਵਾਹਿਗੁਰੂ ਦੇ ਰੰਗ ਓਏ ਲੋਕੋ, ਇਹ ਵਾਹਿਗੁਰੂ ਦੇ ਰੰਗ। ਪਵਨ ਗੁਰੂ ਪਾਣੀ ਪਿਤਾ ਤੇ ਮਾਤਾ ਧਰਤ ਮਹੱਤ, ਇਹ ਬਚਨ ਵਿਸਾਰ ਕੇ ਬੰਦਿਆ ਤੂੰ ਆਪੇ ਵੱਢ ਲੈ ਹੱਥ। ਹੁਣ ਰੱਬ ਨੂੰ ਦੋਸ਼ ਕਿਉਂ ਦਿੰਨਾ ਏ? ਹਾਏ ਰੱਬ ਨੂੰ ਦੋਸ਼ ਕਿਉਂ ਦਿੰਨਾ ਏ? ਪਹਿਲਾਂ ਆਪੇ ਛੇੜੀ ਜੰਗ। ਇਹ ਵਾਹਿਗੁਰੂ ਦੇ ਰੰਗ ਓਏ ਲੋਕੋ, ਇਹ ਵਾਹਿਗੁਰੂ ਦੇ ਰੰਗ। ਉਹ ਭਾਣਾ ਮੰਨਣ ਵਾਲਿਓ, ਐਵੇਂ ਨਾ ਤੁਸੀਂ ਡੋਲੋ। ਉਹ ਭਾਣਾ ਮੰਨਣ ਵਾਲਿਓ, ਐਵੇਂ ਨਾ ਤੁਸੀਂ ਡੋਲੋ। ਦੂਣਾ ਕਰਕੇ ਮੋੜ ਦੇਊਗਾ, ਹਾਏ ਰੱਬ ਨੂੰ ਮਾੜਾ ਨਾ ਬੋਲੋ। Arayan Wala Sukhia, Arayan Wala Sukhia, ਭਲਾ ਸਰਬੱਤ ਦਾ ਮੰਗ। ਇਹ ਵਾਹਿਗੁਰੂ ਦੇ ਰੰਗ ਓ ਲੋਕੋ, ਇਹ ਵਾਹਿਗੁਰੂ ਦੇ ਰੰਗ।